ਹਾਂ ਵੀ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂਗੇ ਹਾਈ ਲੈਵਲ ਦੀਆਂ ਪੋਸਟਾਂ ਦੀ, ਠੀਕ ਹੈ। ਹਾਈ ਲੈਵਲ ਦੀਆਂ ਮਤਲਬ ਤਾਂ ਕਿਹਾ ਮੈਂ ਕਿਉਂਕਿ ਪੋਸਟਾਂ ਦੇ ਵਿੱਚ ਤਨਖਾਹ ਜਿਹੜੀ ਕਾਫੀ ਜ਼ਿਆਦਾ ਹੈਗੀ। ਤੁਸੀਂ ਬਾਕੀ ਸਕਰੀਨ ਤੇ ਦੇਖ ਸਕਦੇ ਹੋਗੇ, ਕਿਉਂਕਿ ਤਨਖਾਹ ਕਾਫੀ ਜ਼ਿਆਦਾ, ਦੇਖੋ ਢਾਈ ਲੱਖ, ਡੇਢ ਲੱਖ, ਸਵਾ ਲੱਖ, ਠੀਕ ਹੈ, ਇੰਨੀ ਇੰਨੀ ਤਨਖਾਹ ਹੈਗੀ। ਇਹ ਕਿੱਥੇ ਹੈਗੀ ਤੇ ਪੋਸਟਾਂ ਕਾਹਦੀਆਂ ਨੇਗੀਆਂ? ਪੋਸਟਾਂ ਹੈਗੀਆਂ ਨੇ ਵੀਰੇ ਮਿਊਂਸੀਪਲ ਕਾਰਪੋਰੇਸ਼ਨ ਲੁਧਿਆਣਾ ਵਿਖੇ, ਠੀਕ ਹੈ। ਡਿਪਾਰਟਮੈਂਟ ਹੈਗਾ Ludhiana Urban Water and Waste Water Management Limited, ਠੀਕ ਹੈ। ਐਡਰੈਸ ਹੈਗਾ ਗਾ Zone D office, Sarabha Nagar, Ludhiana, Municipal Corporation Limited, Ludhiana, ਠੀਕ ਹੈ। ਇਹ ਪੋਸਟ ਹੈ ਵੀਰੇ ਆਫਲਾਈਨ, ਇਹ ਡਾਕ ਰਾਹੀਂ ਫਾਰਮ ਭਰ ਕੇ ਭੇਜਣੇ ਨੇਗੇ, ਠੀਕ ਹੈ। ਜਿਹੜੇ ਜਿਹੜੇ ਕੋਲ ਇਹ ਕੁਆਲੀਫਿਕੇਸ਼ਨ ਹੈਗੀ ਹੈ ਸਾਹਮਣੇ ਲਿਖੀ ਹੋਈ, ਠੀਕ ਹੈ, ਇਹ ਪੋਸਟ ਭਰ ਸਕਦੇ ਨੇ। ਬਾਕੀ ਤੁਹਾਨੂੰ ਆਪਾਂ ਡਿਟੇਲ ਨਾਲ ਦੱਸ ਦਿਆਂਗੇ, ਠੀਕ ਹੈ। ਨੰਬਰ ਇੱਕ ਤੇ ਹੈਗੀ ਆ ਪੋਸਟ ਸੀ ਐਫ ਓ ਦੀ, ਠੀਕ ਹੈ। ਪੋਸਟ ਇੱਕ ਹੈਗੀ, ਇਹਦੇ ਲਈ ਪੜ੍ਹਾਈ ਮੰਗੀ ਹੈ ਸੀ ਏ, ਐਮ ਬੀ ਏ ਫਾਈਨਾਂਸ ਵਿੱਚ, ਠੀਕ ਹੈ। ਤੇ ਇਹਦੇ ਲਈ ਐਕਸਪੀਰੀਅੰਸ ਮੰਗਿਆ ਗਿਆ ਅੱਠ ਸਾਲਾਂ ਦਾ, ਠੀਕ ਹੈ। ਅੱਠ ਸਾਲ ਐਕਸਪੀਰੀਅੰਸ ਹੋਣਾ ਚਾਹੀਦਾ। Post qualification experience in corporate sector in finance and accounts, audit E T C, ਠੀਕ ਹੈ। ਇਹ ਚੀਜ਼ਾਂ ਚ ਮਤਲਬ ਕਿ ਅਕਾਊਂਟ ਜਾਂ ਆਡਿਟ ਜਾਂ ਫਾਈਨਾਂਸ ਵਿੱਚ ਐਕਸਪੀਰੀਅੰਸ ਹੋਣਾ ਚਾਹੀਦਾ ਅੱਠ ਸਾਲਾਂ ਦਾ, ਠੀਕ ਹੈ। Senior ranking retired officer from Indian or international water bodies, utilities of large cities with exceptional work experience may also apply, ਠੀਕ ਹੈ। ਜਿਹੜੇ ਰਿਟਾਇਰਡ ਆਫਸਰ ਨੇ, ਸੀਨੀਅਰ ਸੀਨੀਅਰ ਰੈਂਕ ਤੇ ਰਿਟਾਇਰ ਹੋਏ ਹੋਏ ਨੇ ਨਾ, ਮਤਲਬ ਕਿ ਇੰਟਰਨੈਸ਼ਨਲ ਜਾਂ ਇੰਡੀਅਨ ਬੋਡੀਜ਼ ਯੂਟਿਲਿਟੀਜ਼, ਇਹਦੇ ਵਿੱਚੋਂ ਸਿਟੀ ਜਿਹੜੀਆਂ ਹੈਗੀਆਂ ਨੇ ਚੋਂ ਮਤਲਬ ਕਿ ਜਿਹੜੇ ਰਿਟਾਇਰ ਨੇ ਉਹ ਵੀ ਅਪਲਾਈ ਕਰ ਸਕਦੇ ਨੇ। ਤੇ ਪੜ੍ਹਾਈ ਤੁਹਾਨੂੰ ਦੱਸਿਆ ਵੀ ਆਹ ਹੈਗੀ। ਤੇ ਇਹਦੀ ਜਿਹੜੀ ਸੈਲਰੀ ਜਾਣੀ ਆ ਪਰ ਮੰਥ, ਇੱਕ ਮਹੀਨੇ ਦੀ ਤਨਖਾਹ ਜਿਹੜੀ ਜਾਣੀ ਹੈਗੀ ਦੋ ਲੱਖ ਪੱਚੀ ਹਜ਼ਾਰ ਰੁਪਏ, ਠੀਕ ਹੈ। ਨੰਬਰ ਦੋ ਤੇ ਪੋਸਟ ਹੈਗੀ ਲੀਗਲ ਐਕਸਪਰਟ ਦੀ। ਇਹ ਵੀ ਪੋਸਟ ਇੱਕ ਹੈਗੀ ਤੇ ਇਹਦੇ ਲਈ ਜਿਹੜਾ ਕੋਰਸ ਮੰਗਿਆ ਗਾ L L M and L L B, ਠੀਕ ਹੈ। ਤੇ ਇਹਦੇ ਵਿੱਚ ਵੀ ਐਕਸਪੀਰੀਅੰਸ ਹੈਗਾ ਦਸ ਸਾਲਾਂ ਦਾ, ਠੀਕ ਹੈ, ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ, ਠੀਕ ਹੈ, ਐਲ ਐਲ ਬੀ ਦਾ ਜਾਂ ਫਿਰ ਐਲ ਐਲ ਐਮ ਦਾ ਛੇ ਸਾਲਾਂ ਦਾ ਐਕਸਪੀਰੀਅੰਸ, ਠੀਕ ਹੈ। ਤੇ ਜਿਹੜੇ ਐਲ ਐਲ ਬੀ ਦੇ ਵਿੱਚੋਂ ਨੰਬਰ ਹੋਣੇ ਚਾਹੀਦੇ ਨੇ ਉਹ ਸੱਤਰ ਪਰਸੈਂਟ ਘੱਟੋ ਘੱਟ ਹੋਣੇ ਚਾਹੀਦੇ ਨੇ, ਠੀਕ ਹੈ। ਤੇ ਇਹਦੀ ਵੀ ਤਨਖਾਹ ਜਿਹੜੀ ਹੈਗੀ ਹੈਗੀ ਮਹੀਨੇ ਦੀ ਇੱਕ ਲੱਖ ਪੱਚੀ ਹਜ਼ਾਰ ਰੁਪਏ, ਠੀਕ ਹੈ। ਨੰਬਰ ਦੋ ਤੇ ਹੈਗੀ ਹੈ ਅਕਾਊਂਟ ਅਸਿਸਟੈਂਟ। ਇਹਦੇ ਵਿੱਚ ਪੋਸਟਾਂ ਹੈਗੀਆਂ ਨੇ ਦੋ, ਇਹਦੇ ਲਈ ਕੀ ਮੰਗਿਆ ਗਾ? ਐਮਕਾਮ, ਬੀਕਾਮ, ਸੀਏ, ਇੰਟਰ, ਠੀਕ ਹੈ। ਇਹਦੇ ਲਈ ਫਰੈਸ਼ਰ ਅਪਲਾਈ ਕਰ ਸਕਦੇ ਨੇ, ਠੀਕ ਹੈ। ਐਮਕਾਮ, ਬੀਕਾਮ, ਦੋ ਸਾਲ ਐਕਸਪੀਰੀਅੰਸ ਦੇ ਨਾਲ ਜਿਹੜੀ ਬੀਕਾਮ ਅਤੇ ਘੱਟੋ ਘੱਟ ਸੱਤਰ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ ਗ੍ਰੈਜੂਏਸ਼ਨ ਵਿੱਚ, ਠੀਕ ਹੈ, ਬੀਕਾਮ ਦੇ ਵਿੱਚ। ਇਹਦੇ ਵਿੱਚ ਜਿਹੜੀ ਤਨਖਾਹ ਦਿੱਤੀ ਜਾਣੀ ਹੈ ਇੱਕ ਮਹੀਨੇ ਦੀ, ਉਹ ਹੈਗੀ ਹੈ ਤੀਹ ਹਜ਼ਾਰ ਰੁਪਏ, ਠੀਕ ਹੈ। ਅਗਲੀ ਪੋਸਟ ਹੈਗੀ ਆ ਜੀ I S expert, post ਇੱਕ ਹੈਗੀ। ਇਹਦੇ ਵਿੱਚ ਡਿਗਰੀ ਮੰਗੀ ਹੈ। ਡਿਗਰੀ ਕਾਹਦੇ ਵਿੱਚ ਹੋਣੀ ਚਾਹੀਦੀ ਹੈ? ਸਿਵਲ 'ਚ ਹੋਣੀ ਚਾਹੀਦੀ ਹੈ ਜਾਂ ਜੀਓ ਟੈਕ ਵਿੱਚ ਜਾਂ ਜੀਓ ਸਾਇੰਸ, ਜੀ I S R remote, ਠੀਕ ਹੈ, ਸੈਂਸਿੰਗ, ਜੀਓ ਸਪਾਟੀਅਲ ਤੇ ਨੈਵੀਗੇਸ਼ਨ ਟੈਕ, ਇਹਨਾਂ ਦੇ ਵਿੱਚੋਂ ਕੋਈ ਇੱਕ ਚੋਂ ਡਿਗਰੀ ਹੋਣੀ ਚਾਹੀਦੀ ਹੈ। ਇਹਦੇ ਵਿੱਚ ਤਿੰਨ ਸਾਲਾਂ ਦਾ ਐਕਸਪੀਰੀਅੰਸ ਹੈਗਾ, ਠੀਕ ਹੈ, ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਤਿੰਨ ਸਾਲਾਂ ਦਾ। ਇਹਦੇ ਵਿੱਚ ਜਿਹੜੀ ਤਨਖਾਹ ਜਾਣੀ ਆ, ਉਹ ਅੱਸੀ ਹਜ਼ਾਰ ਜਾਣੀ ਹੈਗੀ ਇੱਕ ਮਹੀਨੇ ਦੀ। ਅਗਲੀ ਪੋਸਟ ਹੈਗੀ ਹੈ ਜੀ I S assistant. ਇਹਦੇ ਵਿੱਚ ਪੋਸਟਾਂ ਦੋ ਨੇਗੀਆਂ। ਇਹਦੇ ਵਿੱਚ ਵੀ ਡਿਗਰੀ ਮੰਗੀ ਹੈਗੀ, ਡਿਗਰੀ ਸੇਮ ਹੈਗੀ ਜਿਹੜੀ ਉੱਪਰ ਹੈਗੀ। ਦੇਖੋ, civil, geotech, geo science, G I S remote, ਠੀਕ ਹੈ, ਸੈਂਸਿੰਗ, ਜੀਓ ਸਪੈਟੀਅਲ ਨੈਵੀਗੇਸ਼ਨ ਟੈਕ, ਠੀਕ ਹੈ। ਇਹਦੇ ਲਈ ਕੋਈ ਐਕਸਪੀਰੀਅੰਸ ਨਹੀਂ ਹੈਗਾ, ਫਰੈਸ਼ਰ ਬੰਦੇ ਅਪਲਾਈ ਕਰ ਸਕਦੇ ਨੇ। ਤਨਖਾਹ ਜਾਣੀ ਹੈ ਚਾਲੀ ਹਜ਼ਾਰ ਦੀ ਮਹੀਨੇ ਦੀ, ਠੀਕ ਹੈ। ਛੇਵੀਂ ਪੋਸਟ ਹੈਗੀ ਆ ਬਿਲਿੰਗ ਅਸਿਸਟੈਂਟ, ਪੋਸਟ ਇੱਕ ਹੈਗੀ। ਇਹਦੇ ਲਈ ਬੀ ਕਾਮ ਤੇ ਬੀ ਬੀ ਏ ਮੰਗੀ ਇਹਨਾਂ ਲਈ, ਇੱਕ ਜਣਾ ਅਪਲਾਈ ਕਰ ਸਕਦਾ ਜਿਨ੍ਹਾਂ ਦੇ, ਠੀਕ ਹੈ, ਤੇ ਫਰੈਸ਼ਰ ਅਪਲਾਈ ਕਰ ਸਕਦੇ ਨੇ। ਤਨਖਾਹ ਹੈਗੀ ਹੈ ਤੀਹ ਹਜ਼ਾਰ ਰੁਪਏ। ਅੱਗੇ ਹੈਗਾ ਸੱਤਵੀਂ ਨੰਬਰ ਪੋਸਟ ਸੁਵਿਧਾ ਅਸਿਸਟੈਂਟ, ਪੋਸਟਾਂ ਦੋ ਨੇਗੀਆਂ। ਕੋਈ ਵੀ ਗ੍ਰੈਜੂਏਸ਼ਨ ਵਾਲਾ ਇਹਨੂੰ ਪਾ ਮਤਲਬ ਕਿ ਅਪਲਾਈ ਕਰ ਸਕਦਾ, ਕੋਈ ਇਹਦੇ ਲਈ ਐਕਸਪੀਰੀਅੰਸ ਨਹੀਂ ਹੈਗਾ, ਫਰੈਸ਼ਰ ਅਪਲਾਈ ਕਰ ਸਕਦੇ ਨੇ ਤੇ ਟਾਈਪਿੰਗ ਆਉਣੀ ਜ਼ਰੂਰੀ ਹੈਗੀ, ਠੀਕ ਹੈ। ਟਾਈਪਿੰਗ ਇੰਗਲਿਸ਼ ਪੰਜਾਬੀ ਆਉਣੀ ਜ਼ਰੂਰੀ ਹੈ ਤੇ ਤਨਖਾਹ ਇਹਦੀ ਹੋਣੀ ਹੈਗੀ ਮਹੀਨੇ ਦੀ ਪੱਚੀ ਹਜ਼ਾਰ ਰੁਪਏ, ਠੀਕ ਹੈ। ਹੁਣ ਗੱਲ ਆਉਂਦੀ ਹੈ ਪੋਸਟ ਦੀ, ਠੀਕ ਹੈ, ਵੀ ਕਿੱਥੇ ਭਰਨੀ ਹੈ, ਕਿਵੇਂ ਭਰਨੀ ਹੈ, ਠੀਕ ਹੈ। ਆਹ ਫਾਰਮ ਹੈਗਾ, ਇਹ ਫਾਰਮ ਭਰ ਕੇ ਤੁਸੀਂ ਜਿਹੜਾ ਉੱਤੇ ਆਪਾਂ ਤੁਹਾਨੂੰ ਐਡਰੈਸ ਦੱਸਿਆ, ਦੇਖੋ, ਇਹ ਫਾਰਮ ਭਰ ਕੇ ਨਾ ਉਸ ਐਡਰੈਸ 'ਤੇ ਭੇਜਣਾ ਹੈਗਾ। ਇਹ ਚੀਜ਼ ਦੇਖੋ ਨੋਰਮਲ ਚੀਜ਼ਾਂ ਨੇ ਹੈਗੀਆਂ। ਐਕਸਪੀਰੀਅੰਸ ਲਾ ਕੇ ਭੇਜਣਾ, ਨਾਲ ਆਪਦੇ ਡਾਕੂਮੈਂਟ, ਜਾਤੀ ਸਰਟੀਫਿਕੇਟ, ਆਧਾਰ ਕਾਰਡ, ਐਕਸਪੀਰੀਅੰਸ, ਬਾਕੀ ਤੁਹਾਡੀਆਂ ਦੋ ਦੋ ਫੋਟੋਆਂ, ਇਹ ਚੀਜ਼ਾਂ ਲਾ ਕੇ ਨਾ, ਦੇਖੋ ਉੱਪਰਲਾ ਐਡਰੈਸ ਆ ਜਿਹੜਾ, Municipal Corporation Ludhiana, Zone D office, Sarabha Nagar, Ludhiana, ਇਸ ਐਡਰੈਸ 'ਤੇ ਪੋਸਟ ਕਰ ਦੇਣਾ। ਡਾਕ ਰਾਹੀਂ ਫਾਰਮ ਭੇਜ ਦੇਣੇ ਹੈਗੇ। ਲਾਸਟ ਤਰੀਕ ਹੈ ਜਿਹੜੀ ਵੀਹ ਦਸੰਬਰ ਹੈਗੀ ਦੋ ਹਜ਼ਾਰ ਪੱਚੀ, ਸ਼ਾਮ ਦੇ ਪੰਜ ਵਜੇ ਤੱਕ ਮਤਲਬ ਕਿ ਇਹ ਫਾਰਮ ਪਹੁੰਚਣੇ ਚਾਹੀਦੇ ਨੇ। ਇਹ ਲਾਸਟ ਡੇਟ ਹੈਗੀ, ਇਹ ਤੋਂ ਪਹਿਲਾਂ ਪਹਿਲਾਂ ਤੁਹਾਡੇ ਫਾਰਮ ਪਹੁੰਚਣੇ ਚਾਹੀਦੇ ਨੇ। ਹੁਣ ਇਹਦੇ ਵਿੱਚ ਗੱਲ ਆਉਂਦੀ ਹੈ ਉਮਰ ਦੀ, ਵੀ ਉਮਰ ਕਿਹੜੇ ਕਿਹੜੇ ਭਰ ਸਕਦੇ ਨੇ, ਠੀਕ ਹੈ। ਉਮਰ ਇਹਦੇ ਵਿੱਚ ਹੈਗੀ ਹੈ ਵੀਰੇ ਮਤਲਬ ਕਿ ਸਟਾਰਟਿੰਗ ਅਠਾਰਾਂ ਤੋਂ, ਅਠਾਰਾਂ, ਦੇਖੋ ਜਿਹੜੇ ਅਠਾਰਾਂ ਸਾਲਾਂ ਦੇ ਨੇ ਉਹਨਾਂ ਤੋਂ ਆਪਾਂ ਨੂੰ ਪਤਾ ਹੀ ਹੈ ਵੀ ਐਕਸਪੀਰੀਅੰਸ ਕਿਹੜਾ ਹੋਣਾ ਗਾ, ਪਰ ਸਟਾਰਟਿੰਗ ਅਠਾਰਾਂ ਸਾਲ ਤੋਂ ਉਮਰ ਹੈਗੀ ਹੈ ਇਹਦੀ ਪੰਜਾਹ ਸਾਲ ਤੱਕ, ਠੀਕ ਹੈ। ਪੰਜਾਹ ਸਾਲ ਤੱਕ ਅਪਲਾਈ ਕਰ ਸਕਦੇ ਨੇਗੇ। ਅਤੇ ਜੇਕਰ ਤੁਸੀਂ ਚਾਹੁੰਦੇ ਹੋ ਆਪਾਂ ਇਹ ਪੋਸਟਾਂ ਤੁਹਾਨੂੰ ਦੱਸਦੇ ਰਹੀਏ ਤਰ੍ਹਾਂ ਤਰ੍ਹਾਂ ਦੀਆਂ, ਤਾਂ ਆਪਣਾ ਫੇਸਬੁੱਕ ਪੇਜ ਫੇਸਬੁੱਕ ਜਿਹੜਾ ਸੰਦੀਪ ਨਾਗਰਾ, ਉਹ ਫੋਲੋ ਕਰ ਲਿਓ ਅਤੇ ਆਪਣਾ ਇੱਕ YouTube channel ਹੈਗਾ Minni Cafe Nagra, ਉਹ ਵੀ ਫੋਲੋ ਕਰ ਲਿਓ। ਧੰਨਵਾਦ।